ਵੱਡੀ, ਪੂਰੇ amritsar ਵਿੱਚ ਸਭ ਤੋਂ ਵੱਡੀ ਪਤੰਗ ਹੈਗੀ ਹੈ, ਨਾਲੇ ਵੱਖਰੀ ਪਤੰਗ ਹੈਗੀ, ਡਿਜ਼ਾਈਨ ਹੈ। ਇਹ ਮੈਂ ਤਿਆਰ ਕੀਤੀ ਹੈ ਕਿਉਂਕਿ ਮੈਨੂੰ ਆਪਣੇ ਦੇਸ਼ ਦੇ ਪ੍ਰਤੀ ਪਿਆਰ ਸੀ ਤੇ ਉਹ ਦਿਖਾਉਣ ਵਾਸਤੇ ਮੈਂ ਆਹ ਸਪੈਸ਼ਲ ਤਿਆਰ ਕੀਤੀ ਹੋਈ 26 january ਤੇ।
ਅਸੀਂ ਦੇਖਿਆ ਵੀ ਇਸ ਤਰ੍ਹਾਂ ਦੇ ਪਤੰਗਾਂ ਦੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਜ਼ਿਆਦਾਤਰ ਅਸੀਂ ਜਿਹੜੀ ਸਾਡੇ punjab ਦੀ ਗੱਲ ਕਰੀਏ, ਸਾਡੇ ਭਾਰਤ ਦੀ ਗੱਲ ਕਰੀਏ, ਉਸ ਤੇ ਤਾਂ ਉਹ ਦੂਸਰੀ ਤਰ੍ਹਾਂ ਦੀ ਪਤੰਗ ਤਿਆਰ ਹੁੰਦੀ ਹੈ। ਇਹ ਜਿਹੜੀ ਤੁਸੀਂ ਪਤੰਗ ਤਿਆਰ ਕੀਤੀ ਹੈ ਤਿਰੰਗੇ ਰੂਪ ਵਿੱਚ, ਇਹ ਕਿਹੜੀ ਪਤੰਗ ਆ ਤੇ ਨਾਲ ਜ਼ਹਿਰ ਕਿਸ ਤਰ੍ਹਾਂ ਵੀ ਇਸ ਤਰ੍ਹਾਂ ਦੀ ਪਤੰਗ ਤਿਆਰ ਕੀਤੀ ਹੈ?
ਤੇ ਤੁਹਾਨੂੰ ਤਿਰੰਗੇ ਵਾਲੀ ਪਤੰਗ ਮਿਲ ਤੇ ਜਾਊਗੀ, ਪਰ ਜਿਹੜੀ ਆਹ ਪਤੰਗ ਆ ਨਾ, ਇਹ ਹੈਗੀ ਕਿਸੇ ਹੋਰ ਦੇਸ਼ ਦੀ, ਬ੍ਰਾਜ਼ੀਲ ਹੈਗੀ ਆ ਪਤੰਗ, ਤੇ ਇਹਨੂੰ ਪੀਪਾ ਕਾਈਟ ਆਂਦੇ ਆ ਆਪਾਂ ਆਪਣੀ ਭਾਸ਼ਾ ਵਿੱਚ। ਤੇ ਉਹਦੇ ਉੱਪਰ ਮੈਂ ਤਿਰੰਗੇ ਦਾ ਡਿਜ਼ਾਈਨ ਪਾਇਆ ਹੋਇਆ ਕਿ ਸਭ ਤੋਂ ਵੱਖ ਲੱਗੇ। ਨਾਲੇ ਵੇਖਣ ਵਿੱਚ ਵੀ ਜਦੋਂ ਹਵਾ ਵਿੱਚ ਉੱਡਦੀ ਆ ਨਾ ਕਾਈਟ, ਐਂ ਲੱਗਦਾ ਜਿਵੇਂ ਤਿਰੰਗਾ ਹੀ ਉੱਡਦਾ ਪਿਆ, ਪੂਰਾ ਦਾ ਪੂਰਾ ਝੰਡਾ ਹੀ ਹਵਾ ਵਿੱਚ ਹੈ। ਐਂ ਲੱਗਦਾ ਜਿਵੇਂ ਕੋਈ ਗੁੱਡੀ ਉੱਡਣ ਹੀ ਨਹੀਂ ਡਈ, ਪੂਰਾ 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 ਝੰਡਾ ਹੀ ਉੱਡਦਾ ਪਿਆ ਹੈ। ਇਹਨੂੰ ਮੈਂ ਬਹੁਤ ਹੀ ਮਤਲਬ ਆਪਣੇ ਲਈ, ਤੁਹਾਨੂੰ ਪਤਾ ਸਾਡੇ ਦੇਸ਼ ਦਾ ਝੰਡਾ ਹੈ, ਤੇ ਮੈਂ ਆਪਣੇ ਵੱਲੋਂ ਪੂਰਾ ਜਿੰਨਾ ਹੋ ਸਕਦਾ ਸੀ ਮੈਂ ਪੂਰਾ ਧਿਆਨ ਰੱਖ ਕੇ ਤਿਰੰਗੇ ਨੂੰ ਤਿਆਰ ਕੀਤਾ ਹੋਇਆ ਤੇ ਮੈਨੂੰ ਇਹਨੂੰ ਤਿਆਰ ਕਰਨ ਵਿੱਚ 2 ਕੁ ਦਿਨ ਦਾ ਸਮਾਂ ਲੱਗ ਗਿਆ ਸੀ।
ਮੈਨੂੰ ਦੱਸੋ ਵੀ ਇਸ ਤਰ੍ਹਾਂ ਦੀ ਜਿਹੜੀ ਤੁਹਾਡੀ ਪਤੰਗ ਤਿਆਰ ਕੀਤੀ ਹੈ, ਇਹ punjab ਦੀ ਗੱਲ ਕਰੀਏ ਜਾਂ ਇਹ ਪਹਿਲੀ ਪਤੰਗ ਹੈ ਜਾਂ ਇਸ ਤਰ੍ਹਾਂ ਦੀ ਹੋਰ ਵੀ ਪਤੰਗ ਇਸ ਤਰ੍ਹਾਂ ਦੀਆਂ ਬਣੀਆਂ ਨੇ?
ਤੁਹਾਨੂੰ ਇਸ ਤਰ੍ਹਾਂ ਦੀ ਪਤੰਗ ਕਿਤੋਂ ਨਹੀਂ ਮਿਲਣੀ, ਹਜੇ ਤੱਕ ਤਾਂ ਕਿਤੇ ਵੀ ਨਹੀਂ ਅਵੇਲੇਬਲ ਹੈਗੀ। ਮੇਰੇ ਕੋਲ ਆਪ ਬੜੇ ਲੋਕੀ ਆਉਂਦੇ ਕਿ ਸਾਨੂੰ ਬਣਾ ਦਿਓ, ਬਣਾ ਦਿਓ, ਮੈਂ ਉਹਨਾਂ ਨੂੰ ਬਣਾ ਦਿੰਦਾ। ਇਸ ਤੋਂ ਇਲਾਵਾ ਸਾਨੂੰ ਸੇਮ ਚੀਜ਼ ਨਹੀਂ ਮਿਲੇਗੀ, ਕਿਉਂਕਿ ਸਭ ਤੋਂ ਪਹਿਲਾਂ punjab ਵਿੱਚ ਨਾ, ਪੂਰੇ india 'ਚ ਮੰਨ ਲਓ, ਇਹ ਪਤੰਗ ਬਣਾਈ ਮੈਂ ਹੀ ਆ, ਇਹਦੀ ਸ਼ੁਰੂਆਤ ਹੀ ਮੈਂ ਕੀਤੀ। ਹੁਣ ਲੋਕੀ ਰੀਸ ਕਰਕੇ ਬਣਾਈ ਜਾਣਗੇ, ਉਹ ਵੱਖਰੀ ਗੱਲ ਹੈਗੀ ਹੈ। ਪੇਪਰ ਵੀ ਵਧੀਆ ਤਿਆਰ ਕੀਤਾ ਹੋਇਆ ਹੈ ਤੇ ਇਹਨੂੰ ਉਡਾਉਣ ਦੀ ਜੇ ਆਪਾਂ ਗੱਲ ਕਰੀਏ ਤੇ ਆਪਾਂ ਇਹਨੂੰ ਕਿਸੇ ਡੋਰ ਨਾਲ ਨਹੀਂ, ਤੁਸੀਂ ਆਹ ਦੇਖ ਸਕਦੇ ਹੋ, ਮੈਂ ਸੂਤਰ ਨਾਲ ਇਹਦੀਆਂ ਤਰਾਵਾਂ ਪਾਈਆਂ ਹੋਈਆਂ। ਸੂਤਰ ਹੁੰਦੀ ਆ ਆਪਣੀ, ਪੰਜਾਬੀ ਵਰਤਦੇ ਹੁੰਦੇ ਆ, ਤੇ ਉਹਦੇ ਨਾਲ ਹੀ ਆਪਾਂ ਇਹਨੂੰ ਉਡਾ ਸਕਦੇ ਹਾਂ ਸੂਤਰ ਧਾਗੇ ਨਾਲ। ਇਹ ਮੈਂ ਸਪੈਸ਼ਲ ਵਾਂਸ ਲਿਆਂਦਾ ਸੀ, ਪੂਰਾ ਵਧੀਆ ਸੁੱਕਾ ਵਾਂਸ ਜਿਹੜਾ ਮਜ਼ਬੂਤ ਹੁੰਦਾ ਆ, ਤੇ ਉਹਨੂੰ ਕੱਟ ਕੇ ਉਹਦੇ ਵਿੱਚੋਂ ਮੋਟਾ ਤੀਲਾ ਤਿਆਰ ਕੀਤਾ ਤੇ ਫਿਰ ਇਹਦੇ ਉੱਪਰ ਲਾਇਆ ਹੈ। ਤਿਰੰਗਾ ਪਹਿਲਾਂ ਮੈਂ ਤਿਆਰ ਕੀਤੇ ਹੋਈਆਂ ਜਿਹੜੀਆਂ ਨਾਰਮਲ ਆਪਣੇ ਜਿਹੜੇ ਹੁੰਦੇ ਨਾ amritsar 'ਚ ਜਿਹੜੇ ਗੁੱਡੇ ਬਣਦੇ ਆ ਦੂਜੀ ਸ਼ੇਪ ਵਾਲੇ, ਉਹ ਰੈਡੀ ਕੀਤੇ ਹੋਏ ਆ। ਜਿਹੜਾ ਆਹ ਪੀਪਾ ਕਾਈਟ ਹੈ ਨਾ, ਇਹ ਪਹਿਲੀ ਵਾਰੀ ਰੈਡੀ ਹੋਈ ਆ ਆਪਣੇ ਪੂਰੇ amritsar ਵਿੱਚ ਤੇ ਮੈਂ ਵੀ ਪਹਿਲੀ ਵਾਰੀ ਰੈਡੀ ਕੀਤੀ ਹੋਈ ਹੈ।
Lakhanpal ਜੀ, ਇਸ ਦੀ ਲੰਬਾਈ ਕਿੰਨੀ ਹੈ? ਥੋੜ੍ਹਾ ਦੱਸ ਦਿਓ, ਲੰਬਾਈ ਤੇ ਚੌੜਾਈ ਕਿੰਨੀ ਹੈ ਜੀ?
ਇਸ ਦੀ ਲੰਬਾਈ ਹੈਗੀ ਜੇ 10 ਫੁੱਟ ਤੇ ਚੌੜਾਈ ਹੈਗੀ ਜੇ 7 ਫੁੱਟ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. 26 january ਪੂਰੇ ਦੇਸ਼ ਵਿੱਚ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਵੀ 26 january ਵਾਲਾ ਦਿਨ ਖਾਸ ਕਰਕੇ ਜਿਹੜੇ ਕਿ ਨੌਜਵਾਨ, ਜਿਹੜੇ ਕਿ ਸਕੂਲਾਂ ਦੇ ਹੁੰਦੇ ਨੇ ਬੱਚੇ, ਉਹ ਜਿਹੜੇ ਕਿ ਰੰਗਾਰੰਗ ਪ੍ਰੋਗਰਾਮ ਕਰਦੇ ਨੇ। ਅਤੇ ਉੱਥੇ ਹੀ ਅੱਜ ਨੌਜਵਾਨ ਤੁਹਾਨੂੰ ਮਿਲਾਉਂਦੇ ਇੱਕ amritsar ਦੇ ਰਹਿਣ ਵਾਲੇ ਨਾਲ, lakhanpal singh, ਜਿਸ ਨੇ ਕਿ 26 january ਤੇ ਇੱਕ ਅਨੋਖੇ ਤਰ੍ਹਾਂ ਦੀ ਇੱਕ ਬੜੀ ਪਤੰਗ ਤਿਆਰ ਕੀਤੀ ਆਪਣੇ ਦੇਸ਼ ਦੇ ਪ੍ਰਤੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਜਿਹੜਾ ਨੌਜਵਾਨ ਹੈ ਲਖਨਪਾਲ ਇਸ ਦਾ ਨਾਂ ਆ ਅਤੇ ਇਸ ਨੇ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋਏ ਅਤੇ ਜਜ਼ਬੇ ਨੂੰ ਦੇਖਦੇ ਹੋਏ ਇਸ ਨੇ ਇੱਕ 26 january ਤੇ ਇੱਕ ਤਿਰੰਗੇ ਦੇ ਰੂਪ ਵਿੱਚ ਜਿਹੜੀ ਕਿ ਇੱਕ ਪਤੰਗ ਤਿਆਰ ਕੀਤੀ ਆ। ਤੁਸੀਂ ਦੇਖ ਸਕਦੇ ਹੋ ਜਿਹੜੀ ਪਤੰਗ ਆ, ਪਤੰਗ ਦਾ ਸਾਈਜ਼ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ 10 ਫੁੱਟ ਦੇ ਕਰੀਬ ਜਿਹੜੀ ਇਹ ਪਤੰਗ ਆ ਅਤੇ ਵੱਖਰੀ ਤਰ੍ਹਾਂ ਦੀ ਜਿਹੜੀ ਇਸਨੇ ਨੌਜਵਾਨ ਨੇ ਪਤੰਗ ਤਿਆਰ ਕੀਤੀ ਹੈ। ਗੱਲਬਾਤ ਕਰਾਂਗੇ ਲਖਨਪਾਲ ਦੇ ਨਾਲ ਵੀ। ਹਾਂਜੀ ਲਖਨਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ punjabi lok channel.
ਠੀਕ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਤੇ ਲਖਨਪਾਲ ਜੀ, 26 january ਨੇੜੇ ਆ ਰਹੀ ਹੈ, ਤੁਸੀਂ ਪਤੰਗ ਤਿਆਰ ਕਰਤੀ ਹੈ ਦੇਸ਼ ਦਾ ਤਿਰੰਗਾ, ਮਨ 'ਚ ਕਿਸ ਤਰ੍ਹਾਂ ਆਇਆ ਤੁਹਾਡੇ ਵਿਚਾਰ?
ਇਹ ਮੇਰੇ ਮਨ 'ਚ ਇਸ ਤਰ੍ਹਾਂ ਖਿਆਲ ਆਇਆ ਕਿ ਜਦੋਂ ਮੈਂ ਸਕੂਲੇ ਪੜ੍ਹਦਾ ਹੁੰਦਾ ਸੀ ਨਾ, ਤੇ ਸਾਡੇ ਸਾਰਿਆਂ ਦੇ ਤੁਹਾਨੂੰ ਪਤਾ ਪੂਰੇ india ਵਿੱਚ ਹੀ 26 january ਮਨਾਈ ਜਾਂਦੀ ਬਹੁਤ ਹੀ ਧੂਮਧਾਮ ਨਾਲ, ਕਿ ਸਕੂਲਾਂ ਵਿੱਚ ਛੋਟੇ ਛੋਟੇ ਇਵੈਂਟ ਰੱਖੇ ਜਾਂਦੇ, ਕਦੀ ਭੰਗੜਾ, ਕਦੀ ਕੁਛ, ਤੇ ਸਾਰੇ ਕਰਦੇ ਆ ਕਿ ਅਸੀਂ ਕੁਛ ਨਾ ਕੁਛ ਤਿਆਰ ਕਰਕੇ, ਤੇ ਮੈਂ ਸੋਚਿਆ ਕੁਛ ਵੱਖਰਾ ਤਿਆਰ ਕਰਦੇ ਹਾਂ। ਤੇ ਛੋਟੀ ਮੋਟੀ ਪਤੰਗ ਵੀ ਨਹੀਂ, ਪੂਰੇ ਵੱਡੀ, ਪੂਰੇ amritsar ਵਿੱਚ ਸਭ ਤੋਂ ਵੱਡੀ ਪਤੰਗ ਹੈਗੀ ਹੈ, ਨਾਲੇ ਵੱਖਰੀ ਪਤੰਗ ਹੈਗੀ, ਡਿਜ਼ਾਈਨ ਹੈ। ਇਹ ਮੈਂ ਤਾਂ ਤਿਆਰ ਕੀਤੀ ਹੈ ਕਿਉਂਕਿ ਮੈਨੂੰ ਆਪਣੇ ਦੇਸ਼ ਦੇ ਪ੍ਰਤੀ ਪਿਆਰ ਸੀ ਤੇ ਉਹ ਦਿਖਾਉਣ ਵਾਸਤੇ ਮੈਂ ਆਹ ਸਪੈਸ਼ਲ ਤਿਆਰ ਕੀਤੀ ਹੋਈ 26 january ਤੇ।
ਤੇ ਲਖਨਪਾਲ ਜੀ, ਅਸੀਂ ਦੇਖੀਏ ਵੀ ਤੁਸੀਂ ਕਹਿ ਰਹੇ ਵੀ ਸਾਡੇ ਦੇਸ਼ ਨਾਲ ਮੈਨੂੰ ਪਿਆਰ ਸੀ, ਮੈਂ ਇਸ ਕਰਕੇ ਜਿਹੜੀ ਪਤੰਗ ਤਿਆਰ ਕੀਤੀ ਜਿਹੜੀ ਤਿਰੰਗੇ ਰੂਪ ਵਿੱਚ। ਪਰ ਅਸੀਂ ਦੇਖਿਆ ਵੀ ਇਸ ਤਰ੍ਹਾਂ ਦੀਆਂ ਪਤੰਗਾਂ ਦੇ ਬਹੁਤ ਘੱਟ ਵੇਖਣ ਨੂੰ ਮਿਲਦੀਆਂ। ਜ਼ਿਆਦਾਤਰ ਅਸੀਂ ਜਿਹੜੀ ਸਾਡੇ punjab ਦੀ ਗੱਲ ਕਰੀਏ, ਸਾਡੇ ਭਾਰਤ ਦੀ ਗੱਲ ਕਰੀਏ, ਉਸ ਦੇ ਤਾਂ ਉਹ ਦੂਸਰੀ ਤਰ੍ਹਾਂ ਦੀ ਪਤੰਗ ਤਿਆਰ ਹੁੰਦੀ ਹੈ। ਇਹ ਜਿਹੜੀ ਤੁਸੀਂ ਪਤੰਗ ਤਿਆਰ ਕੀਤੀ ਹੈ ਤਿਰੰਗੇ ਰੂਪ ਵਿੱਚ, ਇਹ ਕਿਹੜੀ ਪਤੰਗ ਆ ਤੇ ਤੁਹਾਡੇ ਜ਼ਿਹਨ ਕਿਸ ਤਰ੍ਹਾਂ ਵੀ ਇਸ ਤਰ੍ਹਾਂ ਦੀ ਪਤੰਗ ਤਿਆਰ ਕੀਤੀ ਜਾਵੇ?
ਹਾਂਜੀ, ਕਿਉਂਕਿ ਸਾਰਿਆਂ ਨੇ ਵੇਖੇ ਹੋਣੇ ਲੋਕੀ ਪਤੰਗਾਂ ਉਡਾਉਂਦੇ, ਤੁਹਾਨੂੰ ਤਿਰੰਗੇ ਵਾਲੀ ਪਤੰਗ ਮਿਲ ਤੇ ਜਾਊਗੀ, ਪਰ ਜਿਹੜੀ ਆਹ ਪਤੰਗ ਆ ਨਾ, ਇਹ ਹੈਗੀ ਕਿਸੇ ਹੋਰ ਦੇਸ਼ ਦੀ, ਬ੍ਰਾਜ਼ੀਲ ਹੈਗੀ ਆ ਪਤੰਗ, ਤੇ ਇਹਨੂੰ ਪੀਪਾ ਕਾਈਟ ਆਂਦੇ ਆ ਆਪਾਂ ਆਪਣੀ ਭਾਸ਼ਾ ਵਿੱਚ। ਤੇ ਉਹਦੇ ਉੱਪਰ ਮੈਂ ਤਿਰੰਗੇ ਦਾ ਡਿਜ਼ਾਈਨ ਪਾਇਆ ਹੋਇਆ ਕਿ ਸਭ ਤੋਂ ਵੱਖ ਲੱਗੇ, ਨਾਲੇ ਵੇਖਣ ਵਿੱਚ ਵੀ ਜਦੋਂ ਹਵਾ ਵਿੱਚ ਉੱਡਦੀ ਆ ਨਾ ਕਾਈਟ, ਐਂ ਲੱਗਦਾ ਜਿਵੇਂ ਤਿਰੰਗਾ ਹੀ ਉੱਡਦਾ ਪਿਆ, ਪੂਰਾ ਦਾ ਪੂਰਾ ਝੰਡਾ ਹੀ ਹਵਾ ਵਿੱਚ ਹੈ। ਐਂ ਲੱਗਦਾ ਜਿਵੇਂ ਕੋਈ ਗੁੱਡੀ ਉੱਡਣ ਹੀ ਨਹੀਂ ਡਈ, ਪੂਰਾ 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 ਝੰਡਾ ਹੀ ਉੱਡਦਾ ਪਿਆ ਹੈ।
ਤੇ ਮੈਨੂੰ ਦੱਸੋ ਵੀ ਲਖਨਪਾਲ ਜੀ, ਇਸ ਨੂੰ ਤਿਆਰ ਕਰਨ ਵਾਸਤੇ ਜਿਹੜੀ ਕਿ ਇੱਕ ਦੇਸ਼ ਦਾ ਤੁਸੀਂ ਤਿਰੰਗਾ ਜਿਹੜਾ ਫਲੈਗ ਮਾਰਚ ਜਿਹੜਾ ਤਿਆਰ ਕੀਤਾ, ਜਿਹੜੀ ਪਤੰਗ, ਇਸ ਨੂੰ ਤਿਆਰ ਕਰਨ ਵਿੱਚ ਕਿੰਨਾ ਸਮਾਂ ਲੱਗਾ? ਤੇ ਜੇ ਗੱਲ ਕਰੀਏ ਇਸ ਦੀ ਸੰਵਿਧਾਨ ਦੀ, ਇਸ ਨੂੰ ਤਿਆਰ ਕਰਨ 'ਚ ਕਿੰਨੀਆਂ ਕਿ ਜਿਹੜਾ ਸਾਵਧਾਨੀ ਵਰਤੀ ਗਈ ਹੈ, ਕਿਉਂ ਸਾਡੇ ਦੇਸ਼ ਦਾ ਫਲੈਗ ਹੈ, ਸਾਡੇ ਦੇਸ਼ ਦਾ ਝੰਡਾ, ਸਾਡਾ ਮਾਣ ਹੈ ਜਿਹੜੀ ਇਹ ਚੀਜ਼ ਆ, ਇਸ ਨੂੰ ਧਿਆਨ ਰੱਖਦੇ ਹੋਏ ਮੱਦੇਨਜ਼ਰ ਕਿੰਨੀ ਸਾਫ਼ ਸਫਾਈ ਜਾਂ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਇਹਨੂੰ?
ਇਹਨੂੰ ਮੈਂ ਬਹੁਤ ਹੀ ਮਤਲਬ ਆਪਣੇ ਵੱਲੋਂ, ਤੁਹਾਨੂੰ ਪਤਾ ਸਾਡੇ ਦੇਸ਼ ਦਾ ਝੰਡਾ ਹੈ, ਤੇ ਮੈਂ ਆਪਣੇ ਵੱਲੋਂ ਪੂਰਾ ਜਿੰਨਾ ਹੋ ਸਕਦਾ ਸੀ ਮੈਂ ਪੂਰਾ ਧਿਆਨ ਰੱਖ ਕੇ ਤਿਰੰਗੇ ਨੂੰ ਤਿਆਰ ਕੀਤਾ ਹੋਇਆ, ਤੇ ਮੈਨੂੰ ਇਹਨੂੰ ਤਿਆਰ ਕਰਨ ਵਿੱਚ 2 ਕੁ ਦਿਨ ਦਾ ਸਮਾਂ ਲੱਗ ਗਿਆ ਸੀ। ਹਾਂਜੀ।
ਤੇ ਮੈਨੂੰ ਦੱਸੋ ਵੀ ਕਦੀ ਮਨ 'ਚ ਜ਼ਿਹਨ 'ਚ ਨਹੀਂ ਆਇਆ ਵੀ ਇਹ ਜਿਹੜਾ ਤੁਸੀਂ ਤਿਆਰ ਕੀਤੀ ਜਿਹੜੀ ਪਤੰਗ, ਇਹ ਕਿੱਥੇ ਤੁਸੀਂ ਉਡਾਓਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ 26 january ਪੂਰੇ ਦੇਸ਼ 'ਚ ਮਨਾਈ ਜਾਣੀ ਹੈ। ਤੁਸੀਂ ਇਹ ਫਿਰ 26 january ਦਾ ਜਿਹੜਾ ਫਲੈਗ ਮਾਰਚ ਜਿਹੜਾ ਤੁਸੀਂ ਪਤੰਗ ਬਣਾਈ ਹੈ, ਜਿਹੜੀ ਕਿ ਪੀਪਾ ਪਤੰਗ ਜਿਹਨੂੰ ਕਹਿੰਦੇ ਨੇ, ਜਿਹੜੀ ਕਿ ਬ੍ਰਾਜ਼ੀਲ 'ਚ ਉਡਾਉਂਦੇ ਨੇ, ਇਹ ਕਿੱਥੇ ਉਡਾਓਗੇ ਤੁਸੀਂ ਪਤੰਗ ਇਹ?
ਇਹ ਮੈਂ ਸੋਚਿਆ ਤਾਂ ਹੋਇਆ ਸੀ ਕਿ 26 january ਨੂੰ ਆਪਣੇ amritsar ਵਿੱਚ ਗਾਂਧੀ ਗਰਾਊਂਡ ਝੰਡਾ ਚੜਾਇਆ ਜਾਂਦਾ ਹੈ, ਮੈਂ ਕਿਹਾ ਜੇ ਉੱਥੇ ਉਡਾਈ ਜਾਵੇ ਤਾਂ ਵਧੀਆ ਆ, ਪਰ ਉੱਥੇ ਕਿਸੇ ਰੀਜ਼ਨ ਕਰਕੇ ਨਹੀਂ ਉਡਾ ਸਕਦੇ, ਤੇ ਮੇਰਾ ਹੁਣ ਇਹ ਹੈਗਾ ਕਿ 15 ਅਗਸਤ ਨੂੰ ਆਪਾਂ ਦਿੱਲੀ ਵਿੱਚ ਇਹਨੂੰ ਉਡਾ ਸਕਦੇ ਹਾਂ। ਹਾਂਜੀ।
ਤੇ ਮੈਨੂੰ ਦੱਸੋ ਵੀ ਇਸ ਤਰ੍ਹਾਂ ਦੀ ਜਿਹੜੀ ਤੁਹਾਡੀ ਤੁਸੀਂ ਪਤੰਗ ਤਿਆਰ ਕੀਤੀ ਹੈ, ਇਹ punjab ਦੀ ਗੱਲ ਕਰੀਏ ਜਾਂ ਇਹ ਪਹਿਲੀ ਪਤੰਗ ਹੈ ਜਾਂ ਇਸ ਤਰ੍ਹਾਂ ਦੀ ਹੋਰ ਵੀ ਪਤੰਗ ਇਸ ਤਰ੍ਹਾਂ ਦੀਆਂ ਬਣੀਆਂ ਨੇ?
ਨਹੀਂ ਨਹੀਂ, ਤੁਹਾਨੂੰ ਇਸ ਤਰ੍ਹਾਂ ਦੀ ਪਤੰਗ ਕਿਤੋਂ ਨਹੀਂ ਮਿਲਣੀ, ਹਜੇ ਤੱਕ ਤਾਂ ਕਿਤੇ ਵੀ ਨਹੀਂ ਅਵੇਲੇਬਲ ਹੈਗੀ। ਮੇਰੇ ਕੋਲ ਆਪ ਬੜੇ ਲੋਕੀ ਆਉਂਦੇ ਕਿ ਸਾਨੂੰ ਬਣਾ ਦਿਓ, ਬਣਾ ਦਿਓ, ਮੈਂ ਉਹਨਾਂ ਨੂੰ ਬਣਾ ਦਿੰਦਾ। ਇਸ ਤੋਂ ਇਲਾਵਾ ਸਾਨੂੰ ਸੇਮ ਚੀਜ਼ ਨਹੀਂ ਮਿਲੇਗੀ, ਕਿਉਂਕਿ ਸਭ ਤੋਂ ਪਹਿਲਾਂ punjab ਵਿੱਚ ਨਾ, ਪੂਰੇ india 'ਚ ਹੀ ਮੰਨ ਲਓ, ਇਹ ਪਤੰਗ ਬਣਾਈ ਮੈਂ ਹੀ ਆ, ਇਹਦੀ ਸ਼ੁਰੂਆਤ ਹੀ ਮੈਂ ਕੀਤੀ। ਹੁਣ ਲੋਕੀ ਰੀਸ ਕਰਕੇ ਬਣਾਈ ਜਾਣਗੇ, ਉਹ ਵੱਖਰੀ ਗੱਲ ਹੈਗੀ ਹੈ।
ਹਾਂਜੀ। ਮੈਨੂੰ ਦੱਸੋ ਵੀ ਇਹਨੂੰ ਜਿਹੜਾ ਤਿਆਰ ਕੀਤਾ ਤੁਸੀਂ, ਕਿਹੜਾ ਕਿਹੜਾ ਤੁਸੀਂ ਰੰਗ ਲਗਾਇਆ ਗਿਆ ਜਾਂ ਕਿਹੜਾ ਕਿਹੜਾ ਸੀ, ਤੇ ਪੇਪਰ ਦੀ ਗੱਲ ਕਰੀਏ ਖਾਸ ਤੇ ਕਿਹੜਾ ਪੇਪਰ ਲਗਾਇਆ ਗਿਆ? ਤੀਲਾ ਅਸੀਂ ਦਿਖਾਇਆ, ਤੀਲਾ ਬਹੁਤ ਮੋਟੇ ਤੀਲੇ ਲਗਾਏ ਗਏ ਨੇ ਇਸ ਨੂੰ, ਤੇ ਇਹ ਉਡਾਵਾਂਗੇ ਕਿਸ ਤਰ੍ਹਾਂ? ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਮਟੀਰੀਅਲ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਹੈ?
ਇਹ ਮਟੀਰੀਅਲ ਮੈਂ ਕਿਉਂਕਿ ਸਾਡੇ ਦੇਸ਼ ਦਾ ਹੈਗਾ ਤੇ ਪੇਪਰ ਇਹਦੇ ਵਿੱਚ ਮੈਂ ਬੈਸਟ ਕੁਆਲਿਟੀ ਦਾ ਤਿਆਰ ਕੀਤਾ ਹੋਇਆ, ਕਿਉਂਕਿ ਜੇ ਮਾੜਾ ਜਿਹਾ ਵੀ ਫਟੇ ਤੇ ਫਟੇ ਨਾ, ਮਤਲਬ ਡਿੱਗੇ ਤੇ ਫਟੇ ਨਾ, ਤੇ ਪੇਪਰ ਵੀ ਵਧੀਆ ਤਿਆਰ ਕੀਤਾ ਹੋਇਆ ਆ। ਤੇ ਇਹਨੂੰ ਉਡਾਉਣ ਦੀ ਜੇ ਆਪਾਂ ਗੱਲ ਕਰੀਏ ਤੇ ਆਪਾਂ ਇਹਨੂੰ ਕਿਸੇ ਡੋਰ ਨਾਲ ਨਹੀਂ, ਤੁਸੀਂ ਆਹ ਦੇਖ ਸਕਦੇ ਹੋ, ਮੈਂ ਸੂਤਰ ਨਾਲ ਇਹਦੀਆਂ ਤਰਾਵਾਂ ਪਾਈਆਂ ਹੋਈਆਂ। ਸੂਤਰ ਹੁੰਦੀ ਆ ਆਪਣੀ, ਪੰਜਾਬੀ ਵਰਤ ਰਹੇ ਹੁੰਦੇ ਆ, ਤੇ ਉਹਦੇ ਨਾਲ ਹੀ ਆਪਾਂ ਇਹਨੂੰ ਉਡਾ ਸਕਦੇ ਹਾਂ ਸੂਤਰ ਧਾਗੇ ਨਾਲ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਮਜ਼ਬੂਤ ਹੁੰਦਾ ਹੈ ਤੇ ਇਸ ਕਰਕੇ ਆਪਾਂ ਇਹਨਾਂ ਨੂੰ ਆਰਾਮ ਨਾਲ ਉਡਾ ਸਕਦੇ ਹਾਂ।
ਤੇ ਮੈਨੂੰ ਦੱਸੋ ਵੀ ਜਿਹੜਾ ਤੁਸੀਂ ਇੱਥੇ ਤੀਲਾ ਲਗਾਇਆ ਸੀ, ਦੇਖਿਆ ਤੀਲਾ, ਇਹ ਬਹੁਤ ਮੋਟਾ ਤੀਲਾ ਲਗਾਇਆ ਗਿਆ, ਸਪੈਸ਼ਲ ਤੀਲਾ ਹੁੰਦਾ ਇਹ, ਤੇ ਕਿੱਥੋਂ ਤੀਲਾ ਆਉਂਦਾ ਜਿਹੜਾ ਤਿਆਰ ਕਰਦੇ?
ਇਹ ਮੈਂ ਸਪੈਸ਼ਲ ਵਾਂਸ ਲਿਆਂਦਾ ਸੀ, ਪੂਰਾ ਵਧੀਆ ਸੁੱਕਾ ਵਾਂਸ ਜਿਹੜਾ ਮਜ਼ਬੂਤ ਹੁੰਦਾ ਆ, ਤੇ ਉਹਨੂੰ ਕੱਟ ਕੇ ਉਹਦੇ ਵਿੱਚੋਂ ਮੋਟਾ ਤੀਲਾ ਤਿਆਰ ਕੀਤਾ ਤੇ ਫਿਰ ਇਹਦੇ ਉੱਪਰ ਲਾਇਆ ਹੋਇਆ।
ਤੇ ਮੈਨੂੰ ਇਹ ਦੱਸੋ ਵੀ ਖਾਸ ਕਰਕੇ ਤੁਸੀਂ ਪਤੰਗ ਹੀ ਤਿਆਰ ਕਰਦੇ ਹੋ, ਪਤੰਗਾਂ ਨਾਲ ਜ਼ਿਆਦਾ ਪਿਆਰ ਹੈ ਕਿ ਜਾਂ ਹੋਰ ਵੀ ਤੁਸੀਂ ਕੋਈ ਦੇਸ਼ ਭਗਤੀ ਵਾਸਤੇ ਹੋਰ ਵੀ ਕੁਝ ਤਿਆਰ ਕਰਦੇ ਹੋ?
ਦੇਸ਼ ਭਗਤੀ ਵਾਸਤੇ ਕਿ ਮੈਨੂੰ ਆਪਣੇ ਦੇਸ਼ ਨਾਲ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਅਸੀਂ ਪੰਜਾਬੀ ਹਾਂ ਤੇ ਸਾਨੂੰ india ਨਾਲ ਵੀ ਬਹੁਤ ਜ਼ਿਆਦਾ ਪਿਆਰ ਹੈਗਾ, ਤੇ ਇਸ ਕਰਕੇ ਮੈਂ ਆਹ ਗੁੱਡਾ ਤਿਆਰ ਕੀਤਾ। ਇਸ ਤੋਂ ਇਲਾਵਾ ਮੈਂ ਦੇਸ਼ ਪ੍ਰਤੀ ਇੱਕ ਡਰੈਗਨ ਕਾਈਟ ਵੀ ਕੀਤੀ ਹੋਈ ਸੀ ਤਿਆਰ ਪਿੱਛੇ ਜੇ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਈ, ਭਾਜੀ ਨੇ ਉਹਦਾ ਵੀ ਇੰਟਰਵਿਊ ਲਿਆ ਹੋਇਆ ਹੈ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜੀ ਤੁਸੀਂ ਆਪਣੇ ਦੇਸ਼ ਪ੍ਰਤੀ ਪਹਿਲੀ ਪਤੰਗ ਤਿਆਰ ਕੀਤੀ ਆ ਜਿਹੜੀ ਤਿਰੰਗੇ ਰੂਪ 'ਚ, ਜਾਂ ਪਹਿਲਾਂ ਤੁਸੀਂ ਤਿਆਰ ਕਰਦੇ ਆ ਰਹੇ ਹੋ ਇਸ ਤਰ੍ਹਾਂ ਦੀਆਂ?
ਤਿਰੰਗਾ ਪਹਿਲਾਂ ਮੈਂ ਤਿਆਰ ਕੀਤੇ ਹੋਈਆਂ, ਜਿਹੜੀਆਂ ਨਾਰਮਲ ਆਪਣੇ ਜਿਹੜੇ ਹੁੰਦੇ ਨਾ amritsar 'ਚ ਜਿਹੜੇ ਗੁੱਡੇ ਬਣਦੇ ਆ ਦੂਜੀ ਸ਼ੇਪ ਵਾਲੇ, ਉਹ ਰੈਡੀ ਕੀਤੇ ਹੋਏ ਆ। ਜਿਹੜਾ ਆਹ ਪੀਪਾ ਕਾਈਟ ਹੈ ਨਾ, ਇਹ ਪਹਿਲੀ ਵਾਰੀ ਰੈਡੀ ਹੋਈ ਆ ਆਪਣੇ ਪੂਰੇ amritsar ਵਿੱਚ, ਤੇ ਮੈਂ ਵੀ ਪਹਿਲੀ ਵਾਰੀ ਰੈਡੀ ਕੀਤੀ ਹੋਈ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਦਰਸ਼ਕੋ, ਇਹ ਜਿਹੜਾ ਨੌਜਵਾਨ ਹੈ ਇਸ ਦਾ ਨਾਂ ਲਖਨਪਾਲ ਹੈ, ਇਸ ਨੇ ਅਤੇ amritsar ਸਾਹਿਬ ਦਾ ਰਹਿਣ ਵਾਲਾ ਵਾ। ਇਸ ਨੇ ਇੱਕ ਵੱਖਰੇ ਤਰ੍ਹਾਂ ਦੀ ਜਿਹੜੀ ਇੱਕ ਪਤੰਗ ਤਿਆਰ ਕੀਤੀ ਹੈ, ਪੀਪਾ ਪਤੰਗ ਇਸ ਨੂੰ ਕਿਹਾ ਜਾਂਦਾ, ਅਤੇ 26 january ਦੇ ਆਪਣੇ ਦੇਸ਼ ਦੇ ਪ੍ਰਤੀ ਪਿਆਰ, ਇਸ ਨੇ ਕਿਹਾ ਵੀ ਮੈਨੂੰ ਦੇਸ਼ ਨਾਲ ਪਿਆਰ ਆ, ਐਸਾ ਕਿ ਫਲੈਗ ਮਾਰਚ ਜਿਹੜਾ ਇਸ ਨੇ 10 ਫੁੱਟ ਦੀ ਜਿਹੜੀ ਇਸ ਦੀ ਲੰਬਾਈ ਆ ਅਤੇ ਇੱਕ ਵੱਖਰੇ ਤਰੀਕੇ ਨਾਲ ਜਿਹੜੀ ਕਿ ਬ੍ਰਾਜ਼ੀਲ ਵਿੱਚ ਜਿਹੜੀ ਪਤੰਗ ਵੇਖਣ ਨੂੰ ਮਿਲਦੀ ਆ ਅਤੇ ਤਿਰੰਗੇ ਦੇ ਰੂਪ ਵਿੱਚ ਜਿਹੜੀ ਇਸ ਨੌਜਵਾਨ ਨੇ ਕਿਹਾ ਵੀ ਇਹ ਜਿਹੜੀ ਪਤੰਗ ਤਿਰੰਗੇ ਦੇ ਰੂਪ ਵਿੱਚ ਜਿਹੜੀ ਆਸਮਾਨ 'ਚ ਉਡਾਏਗੀ ਅਤੇ ਕਿਤੇ ਕਿਤੇ ਸਾਡਾ ਜਿਹੜਾ ਮਨ ਖੁਸ਼ ਹੈ, ਕਿਉਂਕਿ ਦੇਸ਼ ਦਾ ਜਿਹੜਾ ਫਲੈਗ ਮਾਰਚ ਆ ਜਦੋਂ ਹਵਾ ਵਿੱਚ ਲਹਿਰੇਗਾ ਤੇ ਮਨ ਸਾਡਾ ਹੋਰ ਖੁਸ਼ ਹੋ ਜਾਏਗਾ, ਕਿਉਂਕਿ ਬੜੀ ਮੁਸ਼ਕਲ ਜਿਹੜੀ ਸਾਡੇ ਦੇਸ਼ ਨੂੰ ਅਸੀਂ ਪਿਆਰ ਕਰਦੇ ਜਿਹੜੇ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਣੇ ਪਿਆਰ ਦਾ ਇਜ਼ਹਾਰ ਜਿਹੜੇ ਕਰਦੇ ਨੇ। ਉਸੇ ਤਰ੍ਹਾਂ ਇਹ ਨੌਜਵਾਨ ਜਿਹੜਾ ਕਿ ਲਖਨਪਾਲ ਆ, ਇਸ ਨੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਅਤੇ ਕਿਹਾ ਵੀ ਮੈਂ ਹਮੇਸ਼ਾ ਹੀ ਆਪਣੇ ਦੇਸ਼ ਨਾਲ ਪਿਆਰ ਕਰਦਾ ਰਹਾਂਗਾ ਅਤੇ ਇਸ ਤਰ੍ਹਾਂ ਜਿਹੜੀਆਂ ਵਾ ਪਤੰਗਾਂ ਜਿਹੜੀਆਂ ਵੰਨ ਸੁਵੰਨੀਆਂ ਜਿਹੜੀਆਂ ਕਿ ਫਲੈਗ ਮਾਰਚ ਹੋ ਗਿਆ ਜਾਂ ਹੋਰ ਦੇਸ਼ ਦੇ ਪ੍ਰਤੀ ਨੇ, ਉਹ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਹ ਤਿਆਰ ਵੀ ਕਰਾਂਗੇ। ਲਖਨਪਾਲ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਲਖਨਪਾਲ ਜੀ, ਇਸ ਦੀ ਲੰਬਾਈ ਕਿੰਨੀ ਹੈ? ਥੋੜ੍ਹਾ ਦੱਸ ਦਿਓ, ਲੰਬਾਈ ਤੇ ਚੌੜਾਈ ਕਿੰਨੀ ਹੈ ਇਹਦੀ?
ਇਸ ਦੀ ਲੰਬਾਈ ਹੈਗੀ ਜੇ 10 ਫੁੱਟ ਤੇ ਚੌੜਾਈ ਹੈਗੀ ਜੇ 7 ਫੁੱਟ। ਹਾਂਜੀ।
ਤੇ ਮੈਨੂੰ ਦੱਸੋ ਵੀ ਉਡਾਉਣ ਵਾਸਤੇ ਕੋਈ ਸਪੈਸ਼ਲ ਡੋਰ ਵਰਤੀ ਜਾਊਗੀ, ਕਿਸ ਤਰ੍ਹਾਂ ਉੱਡੂਗੀ ਇਹ?
ਡੋਰ ਤੁਹਾਨੂੰ ਇਹਦੇ ਨਾਲ ਧਾਗੇ ਵਾਲੀ ਡੋਰ ਤੇ ਵਰਤੀ ਨਹੀਂ ਜਾਣੀ, ਕਿਉਂਕਿ ਗੁੱਡਾ ਬਹੁਤ ਹੀ ਵੱਡਾ ਹੈਗਾ ਆ, ਤੇ ਜੇ ਆਪਾਂ ਧਾਗੇ ਵਾਲੀ ਡੋਰ ਨਾਲ ਵਰਤਾਂਗੇ ਇਹਨੇ ਟੁੱਟ ਜਾਣਾ ਹੈ, ਤੇ ਸੂਤਰ ਵਰਤ ਸਕਦੇ ਆਪਾਂ ਤੇ ਜਾਂ ਫਿਰ ਜੇ ਕੋਈ ਮੋਟਾ ਧਾਗਾ ਵਰਤ ਸਕਦੇ ਇਹਨੂੰ ਉਡਾਉਣ ਵਾਸਤੇ।
ਹਾਂਜੀ।
ਤੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਪਤੰਗਾਂ ਕਿਸੇ ਨੇ ਬਣਾਉਣੀਆਂ, ਜਿਵੇਂ ਕਿ 15 ਅਗਸਤ ਆ ਰਹੀ ਆ ਤੇ ਇੱਕ ਉਹ ਕਿਸੇ ਨੇ ਕੋਈ ਦੇਸ਼ ਪ੍ਰਤੀ ਇਸ ਤਰ੍ਹਾਂ ਦੀਆਂ ਪਤੰਗਾਂ ਬਣਾਉਣੀਆਂ ਹਨ ਤੇ ਤੁਸੀਂ ਬਣਾ ਕੇ ਦੇ ਸਕਦੇ ਹੋ?
ਹਾਂਜੀ, ਜਿਵੇਂ ਹੁਣ 26 january ਤੇ ਜੇ ਕਿਸੇ ਨੇ ਹੋਰ ਨੇ ਵੀ ਬਣਵਾਉਣੀ ਹੋਏਗੀ ਨਾ ਇਸ ਤਰ੍ਹਾਂ ਦੀ ਪਤੰਗ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਜੇ। ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਆ lakhan_ambarsaria, ਤੇ ਉਸ ਤੋਂ ਇਲਾਵਾ ਮੇਰਾ YouTube channel ਹੈਗਾ ਜੀ ਲਖਨ ਅੰਬਰਸਰੀਆ। ਉੱਥੇ ਸਰਚ ਕਰਕੇ ਤੁਸੀਂ ਮੈਨੂੰ ਕੰਟੈਕਟ ਕਰੋਗੇ, ਅਸੀਂ ਤੁਹਾਨੂੰ ਇੱਦਾਂ ਦੀਆਂ ਪਤੰਗਾਂ ਰੈਡੀ ਕਰ ਦਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਆਪਣੇ ਦੇਸ਼ ਦੇ ਪ੍ਰਤੀ ਜਿਹੜਾ ਕਿ ਪਿਆਰ ਇਸ ਨੌਜਵਾਨ ਨੇ ਦਿਖਾਇਆ ਵੱਖਰੇ ਤਰੀਕੇ ਨਾਲ, ਜਿਹੜਾ ਕਿ ਇੱਕ 26 january ਦੀ ਜਿਹੜੀ ਕਿ ਪਤੰਗ ਤਿਆਰ ਕੀਤੀ ਆ, ਪੀਪਾ ਪਤੰਗ ਇਸ ਨੂੰ ਕਹਿੰਦਾ, ਅਤੇ ਬਰਾਜ਼ੀਲ ਵਿੱਚ ਇਸ ਦੀਆਂ ਪਤੰਗਾਂ ਜਿਹੜੀਆਂ ਉਡਾਈਆਂ ਜਾਂਦੀਆਂ ਨੇ। ਆਪਣੇ ਦੇਸ਼ ਦਾ ਫਲੈਗ ਮਾਰਚ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਫਲੈਗ ਮਾਰਚ ਝੰਡਾ ਜਿਹੜਾ ਕਿ ਤਿਆਰ ਕੀਤਾ ਗਿਆ ਵਾ ਇਸ ਨੌਜਵਾਨ ਵੱਲੋਂ। ਅਤੇ ਉਹਨਾਂ ਕਿਹਾ ਵੀ ਮੈਨੂੰ ਆਪਣੇ ਦੇਸ਼ ਨਾਲ ਪਿਆਰ ਹੈ ਅਤੇ ਸੋਚਿਆ ਸੀ ਯਾਰ ਕਿ ਕੁਛ ਵੱਖਰੇ ਤਰੀਕੇ ਦਾ ਜਿਹੜਾ ਕਿ ਤਿਆਰ ਕੀਤਾ ਜਾਵੇ, ਜਿਹੜਾ ਕਿ ਮੈਨੂੰ ਮਾਣ ਹੋਵੇ ਆਪਣੇ ਦੇਸ਼ ਤੇ, ਅਤੇ ਜਦੋਂ ਇਹ ਹਵਾ ਵਿੱਚ ਉੱਡੇਗਾ, ਆਸਮਾਨ ਵਿੱਚ, ਅਤੇ ਸਾਡੇ ਮਾਣ, ਸਾਡੇ ਦੇਸ਼ ਦਾ, ਭਾਰਤ ਦਾ ਨਾਂ ਹੋਰ ਰੌਸ਼ਨ ਜਿਹੜਾ ਉੱਚਾ ਹੋਵੇਗਾ। ਅਤੇ ਇਸ ਨੌਜਵਾਨ ਦੀ ਵੱਖਰੀ ਸੋਚ ਨੂੰ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਆਪਣੇ ਦੇਸ਼ ਪ੍ਰਤੀ ਇਸ ਨੇ ਵੱਖਰਾ ਤਰੀਕੇ ਨਾਲ ਇੱਕ ਫਲੈਗ ਮਾਰਚ ਜਿਹੜਾ ਕਿ ਪਤੰਗ ਬਣਾ ਕੇ ਜਿਹੜੇ ਉਡਾ ਰਿਹਾ ਆਸਮਾਨ ਵਿੱਚ, ਅਤੇ ਸਾਨੂੰ ਇਸ ਪੰਜਾਬੀ ਤੇ ਮਾਣ ਹੋਣਾ ਚਾਹੀਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, amritsar.